ਕਿਸਨੇ ਕੀਤਾ sunanda sharma ਨਾਲ ਧੋਖਾ? ਕਿਹੜੇ ਪੰਜਾਬੀ ਗਾਇਕ ਬਣੇ ਗਲੋਬਲ ਅੰਬੈਸਡਰ? ਇਸ ਹਫਤੇ ਕਿਹੜੀ ਫਿਲਮ ਹੋਈ ਰਿਲੀਜ਼? ਸਤਿ ਸ਼੍ਰੀ ਅਕਾਲ, ਮੈਂ ਅਮਨ, Entertainment Link ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਦਿਲਜੀਤ ਦੋਸਾਂਝ ਲੈਵਿਸ ਦੇ ਗਲੋਬਲ ਅੰਬੈਸਡਰ ਬਣੇ ਨੇ। ਆਪਣੀ ਸਕਸੈਸਫੁਲ ਦਿਲਮਨਾਟੀ ਟੂਰ ਤੋਂ ਬਾਅਦ ਕੋਚੇਲਾ 'ਚ ਇਤਿਹਾਸ ਰਚਨ ਤੇ ਫਿਰ ਬਿਲਬੋਰਡ ਸੋਸ਼ਲ 50 ਤੇ ਚਾਰਟਿੰਗ ਤੱਕ ਦੇ ਹੁਣ ਲੇਵਿਸ ਦੇ ਗਲੋਬਲ ਅੰਬੈਸਡਰ। ਸੋ ਕੁੱਲ ਮਿਲਾ ਕੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਅੱਗੇ ਲਿਜਾਣ ਵਾਲੇ ਦਿਲਜੀਤ ਦੋਸਾਂਝ ਤੇ ਸਾਨੂੰ ਮਾਣ ਹੈ। ਇਸ ਦੇ ਨਾਲ ਹੀ ਇੱਕ ਹੋਰ ਪੰਜਾਬੀ ਗਾਇਕ ਇੱਕ ਹੋਰ ਵੱਡੀ ਕੰਪਨੀ ਦਾ ਬ੍ਰਾਂਡ ਅੰਬੈਸਡਰ ਬਣਿਆ। ਕਰਨ ਔਜਲਾ ਦੀ ਗੱਲ ਕਰ ਰਹੇ ਹਾਂ। ਸੋਨੀ ਨੇ ਆਪਣੀ ਆਡੀਓ ਕੈਟੇਗਰੀ ਲਈ ਕਰਨ ਔਜਲਾ ਨੂੰ ਬ੍ਰਾਂਡ ਅੰਬੈਸਡਰ ਬਣਾਇਆ ਹੈ। ਜਿੱਥੇ ਇੱਕ ਪਾਸੇ ਖੁਸ਼ੀ ਦੀ ਗੱਲ ਹੋ ਰਹੀ ਹੈ, ਉੱਥੇ ਹੀ ਪੰਜਾਬ ਦੇ ਦੋ ਆਰਟਿਸਟ ਇਮੋਸ਼ਨਲ ਵੀ ਨਜ਼ਰ ਆ ਰਹੇ ਨੇ। ਗੱਲ ਕਰ ਰਹੇ ਹਾਂ sunanda sharma ਤੇ ਗੈਰੀ ਸੰਧੂ ਦੀ। ਸੁਨੰਦਾ ਆਪਣੇ ਚੁਲਬੁਲੇ ਅੰਦਾਜ਼ ਨਾਲ ਹਮੇਸ਼ਾ ਹੀ ਆਪਣੇ ਫੈਨਸ ਦਾ ਦਿਲ ਜਿੱਤਦੇ ਨੇ, ਪਰ ਬੀਤੇ ਦਿਨੀ ਉਹਨਾਂ ਨੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਆਪਣੇ ਪਿਤਾ ਨੂੰ ਯਾਦ ਕੀਤਾ ਕਿ ਲਿਖਿਆ ਕਿ ਮੈਂ ਬਹੁਤ ਨਾਮ ਬਣਾਇਆ ਤੇ ਬਹੁਤ ਪੈਸੇ ਵੀ ਕਮਾਏ, ਪਰ ਇਸ ਗੱਲ ਦਾ ਮੈਨੂੰ ਗਿਲਟ ਹੈ ਕਿ ਮੈਂ ਆਪਣੇ ਮਾਪਿਆਂ ਨੂੰ ਉਸ ਕਮਾਈ ਦਾ ਸੁੱਖ ਨਹੀਂ ਦਿੱਤਾ। ਇਸ ਪੋਸਟ ਤੋਂ ਬਾਅਦ ਸੁਨੰਦਾ ਨੇ ਇੱਕ ਹੋਰ ਪੋਸਟ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਕਿਹਾ, ਬਸ ਕਰੋ ਹੁਣ, ਮੇਰੀ ਜਗ੍ਹਾ ਤੇ ਆਪਣੇ ਬੱਚਿਆਂ ਨੂੰ ਰੱਖ ਕੇ ਦੇਖੋ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇੰਡਸਟਰੀ ਤੇ ਵੀ ਗੁੱਸਾ ਜ਼ਾਹਿਰ ਕੀਤਾ ਹੈ ਕਿ ਅੱਜ ਨਹੀਂ ਤਾਂ ਫਿਰ ਕਦੋਂ। ਪੋਸਟ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ sunanda sharma ਨੂੰ ਕਿਸੇ ਨੇ ਧੋਖਾ ਦਿੱਤਾ ਹੈ ਤੇ ਉਹ ਇੰਡਸਟਰੀ ਤੋਂ ਵੀ ਨਾਰਾਜ਼ ਨਜ਼ਰ ਆ ਰਹੇ ਨੇ। ਇਸ ਦੇ ਨਾਲ ਇੱਕ ਹੋਰ ਆਰਟਿਸਟ ਗੈਰੀ ਸੰਧੂ ਵੀ ਇੱਕ ਸ਼ੋਅ ਦੇ ਦੌਰਾਨ ਭਾਵੁਕ ਹੋਏ ਨੇ ਤੇ ਉਹ ਕਹਿੰਦੇ ਨੇ ਕਿ ਇੱਕ ਵਾਰ ਫਿਰ ਤੋਂ ਮੈਂ ਇਕੱਲਾ ਰਹਿ ਗਿਆ, ਮੈਂ ਤੇ ਮੇਰਾ ਬੱਚਾ ਇਕੱਲੇ ਆ।
ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ। ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਗੈਰੀ ਵਿਆਹ ਕਰਾ ਲਾ। ਮੈਂ ਸੋਚਦਾ, ਮੈਂ ਕਿਹਾ ਪਤਾ ਨਹੀਂ ਇਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ। ਮੇਰਾ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ, ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ। ਨਹੀਂ ਠੀਕ ਆ, ਬਹੁਤ ਘੈਂਟ ਬੰਦਾ ਹੈ।
ਗੈਰੀ ਕਹਿੰਦੇ ਨੇ ਕਿ ਪੈਸੇ ਹੱਥਾਂ ਦੀ ਮੈਲ ਹੈ, ਪਰ ਪਿਆਰ ਹਰੇਕ ਨੂੰ ਚਾਹੀਦਾ ਹੈ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦੇ ਨਾਲ ਹੀ ਕੰਟਰੋਵਰਸੀ ਦੀ ਗੱਲ ਕਰੀਏ ਤਾਂ ਸਨੀ ਮਾਲਟਨ ਦੇ ਨਵੇਂ ਗੀਤ ਦੁਬਈ ਦਾ ਵੀ ਜ਼ਿਕਰ ਹੋ ਰਿਹਾ ਹੈ। ਇਸ ਗੀਤ ਦੇ ਲਿਰਿਕਸ ਜਿਸ 'ਚ ਸਨੀ ਮਾਲਟਨ ਕਹਿੰਦੇ ਨੇ, ਮੁੰਡਾ ਹੁੰਦਾ ਏ ਸਕਾਈ, ਮੈਂ ਉਹਨਾਂ ਵਿੱਚੋਂ ਨਹੀਂ ਜੋ ਭੱਜ ਗਏ ਦੁਬਈ। ਸੋ ਲਿਰਿਕਸ ਤੋਂ ਪਤਾ ਲੱਗਦਾ ਹੈ ਕਿ ਕਰਨ ਔਜਲਾ ਦੀ ਗੱਲ ਹੋ ਰਹੀ ਤੇ ਕਰਨ ਔਜਲਾ ਦੇ ਫੈਨਸ ਇਸ Song ਨੂੰ ਕਾਫੀ ਟਰੋਲ ਕਰ ਰਹੇ ਨੇ। ਇੱਕ ਫੈਨ ਦਾ ਕਹਿਣਾ ਹੈ ਕਿ ਕਰਨ ਔਜਲਾ ਨੂੰ ਸੁੱਟਣ ਵਾਲਿਆਂ ਨੇ 21 ਵਾਰ ਜ਼ੋਰ ਲਾ ਲਏ ਛੱਤੀਆਂ ਨੇ। ਸੋ ਤੁਸੀਂ ਸਨੀ ਮਾਲਟਨ ਦੇ Song ਸੁਣਿਆ ਹੈ? ਜੇ ਸੁਣਿਆ ਤੇ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦੇ ਨਾਲ ਹੀ ਇੱਕ ਹੋਰ ਕੰਟਰੋਵਰਸੀ ਬਾਰੇ ਗੱਲ ਕਰ ਲਈਏ ਤਾਂ ਪੰਜਾਬੀ ਗਾਇਕ KS ਮੱਖਣ ਤੇ ਫੇਮਸ ਯੂਟਿਊਬਰ ਦੀ ਵੀ ਇੱਕ ਕੰਟਰੋਵਰਸੀ ਚੱਲ ਰਹੀ ਹੈ। ਕੀ ਤੁਹਾਨੂੰ ਇਸ ਕੰਟਰੋਵਰਸੀ ਬਾਰੇ ਪਤਾ ਹੈ? ਜੇ ਪਤਾ ਹੈ ਤਾਂ ਕਮੈਂਟ ਜ਼ਰੂਰ ਕਰੋ। ਫਿਲਮਾਂ ਦੇ ਨਾਲ ਨਾਲ ਹੁਣ ਸੌਂਗਸ ਦੀ ਵੀ ਗੱਲ ਕਰ ਲੈਂਦੇ ਹਾਂ। ਇਸ ਹਫਤੇ ਕਿਹੜੇ Song trending 'ਚ ਚੱਲ ਰਹੇ ਨੇ। ਗੁਰਨਾਮ ਭੁੱਲਰ ਦਾ Song ਜੁੱਤੀ ਝਾੜ, ਜਿਸ ਦਾ ਮਿਊਜ਼ਿਕ ਮਿਕਸ ਸਿੰਘ ਨੇ ਕੀਤਾ, ਲਿਖਿਆ ਕਪਤਾਨ ਨੇ ਹੈ। ਇਸ ਦੇ ਨਾਲ ਹੀ ਜੈਜ਼ੀ ਬੀ ਦਾ ਗੀਤ ਯਾਰੀ ਵੀ ਰੀਲਾਂ ਤੇ ਟ੍ਰੈਂਡ ਕਰ ਰਿਹਾ ਹੈ। ਤੀਜਾ ਗੀਤ ਕਣ ਕਣ, ਜੋ ਕਿ ਆਉਣ ਵਾਲੀ ਮੋਸਟ ਅਵੇਟਡ ਫਿਲਮ ਅਕਾਲ ਦੇ ਵਿੱਚ ਸ਼ੰਕਰ ਮਹਾਦੇਵਨ ਤੇ ਸ਼੍ਰੇਆ ਘੋਸ਼ਾਲ ਨੇ ਗਾਇਆ। ਇਸ ਦੇ ਨਾਲ ਹੀ ਬੱਬੂ ਮਾਨ ਦੇ ਫੈਨਸ ਲਈ ਵੀ ਇੱਕ ਵੱਡੀ ਖੁਸ਼ਖਬਰੀ ਹੈ ਕਿ ਬਾਲੀਵੁੱਡ ਫਿਲਮ ਕ੍ਰੇਜ਼ੀ ਦੇ ਵਿੱਚ ਬੱਬੂ ਮਾਨ ਦਾ ਗੀਤ ਆ ਰਿਹਾ ਹੈ। ਮਿੱਤਰੋ ਮੈਦਾਨ ਗਾਣੇ ਦਾ ਟਾਈਟਲ ਹੈ। ਇਸ ਦੇ ਲਿਰਿਕਸ ਆਸ਼ਿਮ ਕੈਮਸਨ ਨੇ ਲਿਖੇ ਨੇ ਤੇ ਟੀ ਸੀਰੀਜ਼ ਵੱਲੋਂ ਇਸ ਗੀਤ ਨੂੰ ਰਿਲੀਜ਼ ਕੀਤਾ ਗਿਆ ਹੈ। ਹੁਣ ਗੱਲ ਕਰਦੇ ਹਾਂ ਇਸ ਹਫਤੇ ਕਿਹੜੀਆਂ ਫਿਲਮਾਂ ਰਿਲੀਜ਼ ਹੋ ਰਹੀਆਂ ਨੇ। ਸੋ ਵੈਸੇ ਤਾਂ ਇਸ ਹਫਤੇ ਕੋਈ ਫਿਲਮ ਵੀ ਰਿਲੀਜ਼ ਨਹੀਂ ਹੋ ਰਹੀ, ਪਰ ਸਤਿੰਦਰ ਸਰਤਾਜ ਤੇ ਸਿਮੀ ਚਾਹਲ ਦੀ ਫਿਲਮ ਹੁਸ਼ਿਆਰ ਸਿੰਘ ਪੰਜਵੇਂ ਹਫਤੇ 'ਚ ਐਂਟਰ ਕਰ ਰਹੀ ਹੈ। ਜੇ ਰੰਧਾਵਾ ਤੇ ਜੈਸਮਿਨ ਭਸੀਨ ਦੀ ਫਿਲਮ ਬਦਨਾਮ ਵੀ ਸਕਸੈਸਫੁਲੀ ਦੂਜੇ ਹਫਤੇ 'ਚ ਪਹੁੰਚ ਚੁੱਕੀ ਹੈ। ਜੇ ਨੇ ਇੱਕ ਪੋਸਟ ਸਾਂਝੀ ਕਰਕੇ ਆਪਣੇ ਫੈਨਸ ਨੂੰ ਧੰਨਵਾਦ ਵੀ ਕੀਤਾ ਹੈ।
Thank you so much guys for loving Badnaam. ਮੇਰੇ ਸ਼ਬਦ ਬਹੁਤ ਛੋਟੇ ਨੇ ਤੁਹਾਡਾ ਪਿਆਰ ਐਕਸਪ੍ਰੈਸ ਕਰਨ ਲਈ, ਕਿਉਂਕਿ ਮੈਂ ਜਿੱਥੇ ਵੀ ਥੀਏਟਰ 'ਚ ਜਾਣਾ, ਤੁਸੀਂ ਬਹੁਤ ਘੈਂਟ ਰਿਸਪੌਂਸ ਦਿੰਦੇ ਆ ਤੇ ਮੈਨੂੰ ਬਹੁਤ ਪਿਆਰ ਦਿੰਦੇ ਆ। ਮੈਨੂੰ ਬਹੁਤ ਵਧੀਆ ਲੱਗਦਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਯਾਰ। ਆਮ ਰੀਅਲੀ ਥੈਂਕਫੁਲ, ਕਿਉਂਕਿ ਤੁਸੀਂ ਆਪਣੀ ਇੱਕ ਹਾਰਡ ਅਰਨਡ ਮਨੀ ਤੇ ਸਮਾਂ ਦਿੰਦੇ ਆ ਜਦੋਂ ਤੁਸੀਂ ਫਿਲਮ ਦੇਖਣ ਜਾਂਦੇ ਆ।
ਇਸ ਦੇ ਨਾਲ ਹੀ ਸਿਨੇਵੈਸਟਰ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੀ ਦੂਜੀ ਵਾਰ 22 ਫਿਲਮਾਂ ਦੀ ਸੂਚੀ ਤਿਆਰ ਹੈ, ਜਿਨ੍ਹਾਂ ਦੀ ਸਕਰੀਨਿੰਗ ਇੰਟਰਨੈਸ਼ਨਲ ਲੈਵਲ ਤੇ ਕੀਤੀ ਜਾਵੇਗੀ। ਉਹਨਾਂ ਵਿੱਚੋਂ ਪੰਜਾਬ ਵਿੱਚ ਆਧਾਰਿਤ ਦੋ ਪ੍ਰੋਜੈਕਟ ਸ਼ਾਮਿਲ ਨੇ। ਹਨੀ ਤ੍ਰੇਹਨ ਦੀ ਦੀ ਬਲੇਡ ਰਨਰ ਅਤੇ ਸ਼ਸ਼ਾਂਕ ਵਾਲੀਆ ਦੀ ਹਨੇਰੇ ਦੇ ਪੰਛੀ ਫਿਲਮ ਦੀ ਸਕਰੀਨਿੰਗ ਕੀਤੀ ਜਾਵੇਗੀ। ਸੋ ਅਗਲੇ ਹਫਤੇ ਫਿਰ ਤੁਹਾਡੀ ਬਿਜ਼ੀ ਲਾਈਫ ਦੇ ਵਿੱਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।